ਪੰਡਿਤ ਜੀ, ਜਿਵੇਂ ਰੱਖੜੀ ਤੇ ਇੱਕ ਐਡਾ ਵੱਡਾ ਧਮਾਕਾ ਚੱਲਿਆ ਜੀ, ਇਹ ਦੀਵਾਲੀ ਦਵੂਲੀ ਤੇ ਕੋਈ ਦੇਣਗੇ ਜਾਂ ਵੈਸੇ ਇਹੀ ਗੱਲਬਾਤ ਹੈ ਜੀ?
ਦੀਵਾਲੀ ਤੇ ਤੈਨੂੰ ਚਲਾ ਦਿੰਦੇ ਆ।
ਉਹ ਤਾਂ ਚਲਾਉਂਗੇ ਜੀ, ਮੈਨੂੰ ਤਾਂ ਚਲਾਉਂਗੇ ਚਲਾਉਂਗੇ ਜੀ।
ਨਹੀਂ, ਤੇਰਾ ਮੇਰੇ ਨਾਲ ਕੋਈ ਬਹਿਰ ਆ?
ਕਿਉਂ ਜੀ?
ਐ ਤੂੰ ਹਰ ਵਾਰ ਆ ਕੇ ਕਹਿੰਦਾ ਧਮਾਕਾ ਕਰੋ, ਆਹ ਕਰੋ, ਆਹ ਕਰੋ।
ਉਹ ਫਿਰ ਉਹ ਬਲਾਸਟ ਤਾਂ ਹੀ ਲੋਕਾਂ ਨੂੰ ਪਤਾ ਲੱਗਦਾ ਜੀ।
ਨਹੀਂ, ਹੋਰ ਤੇਰੇ ਕੋਈ ਕੰਮ ਨਹੀਂ ਹੈਗਾ?
ਮੈਨੂੰ ਹੋਰ ਕੰਮ
ਤੂੰ ਹਰ ਵਾਰ ਆ ਕੇ ਮੇਰੇ ਤੇ ਕੈਮਰਾ ਕਰ ਲੈਣਾ ਭਰਾਵਾ, ਤੇਰਾ ਵੈਰੀ ਆ ਮੈਂ ਕੋਈ?
ਉਹ ਫਿਰ ਹੋਰ ਕਰਾਂਗੇ ਤੇ ਜੀ, ਦੇਖੋ ਫੋਨ ਖੋਲਦੇ ਆ, LED ਲਾਉਣੇ ਤੁਹਾਡੇ ਪੰਡਿਤ ਜੀ, ਪੰਡਿਤ ਜੀ, ਫਿਰ ਹੋਰ ਕਰਾਂ ਤੇ ਕਰਾਂ ਕਿਹਦੇ ਤੇ ਕੈਮਰਾ ਜੀ?
ਫਿਰ ਉਹ ਦੇਖੀ ਚੱਲ ਆ ਕੇ ਮੇਰੇ ਕੈਮਰੇ ਕਰਨ ਕੀ ਹੋ, ਉਹ ਤਾਂ ਦੇਖ ਲੈ ਪਹਿਲਾਂ ਪੂਰੀ ਵੀਡੀਓ।
ਤੇ ਫਿਰ ਉਹੀ ਤਾਂ ਗੱਲ ਕਰ ਰਹੇ ਜੀ, ਧਮਾਕੇ ਦਾ ਦੇ ਦਿਓ।
ਉੱਥੋਂ ਹੀ ਤੈਨੂੰ ਜਾਣ ਕੇ ਜਦ ਤੈਨੂੰ 5 ਮਿੰਟ ਦੀ 15 ਮਿੰਟ ਦੀ ਵੀਡੀਓ 'ਚ ਜਾਣਕਾਰੀ ਨਹੀਂ ਮਿਲੀ, ਉਹ ਤੈਨੂੰ 2 ਮਿੰਟ ਦੱਸ ਮੈਂ ਕੀ ਸਮਝਾ ਦੂੰ।
ਪਰ ਐ ਨਾ ਕਰਿਆ ਕਰੋ ਜੀ, ਉਹ ਤਾਂ ਜਾਣਕਾਰੀ ਦੇਣੀ ਪਿਆ ਕਰੋ ਜੀ। ਦਰਸ਼ਕ ਸਾਰੇ ਬੇਸਬਰੀ ਨਾਲ ਇੰਤਜ਼ਾਰ ਕਰਦੇ ਨੇ।
ਚੱਲ ਭਰਾਵੋ, ਕੀ ਜਾਣਕਾਰੀ ਦਾ ਬੋਲ, ਜਲਦੀ ਬੋਲ ਯਾਰ, ਮੇਰਾ ਮੂਡ ਆਫ ਆ, ਜਲਦੀ ਬੋਲ, ਕੀ ਕੀ ਜਾਣਕਾਰੀ।
ਹਾਂਜੀ, ਆਪਣੇ ਜਿਹੜੇ ਦਰਸ਼ਕ ਨੇ ਬੇਸਬਰੀ ਨਾਲ ਇੰਤਜ਼ਾਰ ਕਰਦੇ ਨੇ ਕਿ
ਪਹਿਲਾਂ ਜੰਪ ਜੇ ਨਹੀਂ ਮਾਰਨੇ।
ਦੀਵਾਲੀ ਤੇ ਕੀ ਪਟਾਕਾ ਆ ਰਿਹਾ।
ਹਾਂ, ਜੰਪ ਜੇ ਨਹੀਂ ਮਾਰਨੇ। ਦੀਵਾਲੀ ਤੇ ਪਟਾਕਾ ਨਹੀਂ ਹੈਗਾ, ਦੀਵਾਲੀ ਤੇ ਬੰਬ ਆ
ਹਾਂਜੀ, ਬੰਬ ਮਤਲਬ ਜੀ ਵੱਡਾ, ਇਹ ਕਿੱਡਾ ਕੋਈ ਧਮਾਕਾ ਕਰਤਾ ਜੀ।
ਵੱਡਾ ਸੋਹਣਾ। ਹਾਂ, ਆਹ ਦੇਖ, 11 ਕਰੋੜ ਰੁਪਏ ਦਾ ਗਰੰਟਡ ਪ੍ਰਾਈਜ਼।
ਪੱਕੀ ਗੱਲ ਹੈ ਜੀ?
ਫੇਰ ਕਰਤੀ ਨਾ ਕੋਈ ਗੱਲ ਪੱਕੀ ਨੂੰ ਕਹਾ, ਹੁਣ ਮੈਂ ਸਰਕਾਰ ਦੀ ਮੋਲ ਲੱਗੇ ਤੂੰ ਉੱਪਰ ਪੱਕੀ ਕੀ ਹੋਊਗੀ? 11 ਕਰੋੜ ਭਾਈ ਗਰੰਟਡ ਇਨਾਮ ਆ ਪੰਜਾਬ ਸਰਕਾਰ ਦਾ, ਤੇਰੇ ਮੇਰੇ ਵਰਗੇ ਦਾ ਬੰਪਰ ਨਹੀਂ ਤੁਰਿਆ ਇਹ।
ਉਹਦਾ ਵੀ ਨੋਟ ਗਿਣਦੇ ਹਾਂ ਥੁੱਕ ਮੁੱਕ ਜੂ ਜੀ।
ਉਹੀ ਨੋਟ ਹੱਥਾਂ ਨਾਲ ਨੋਟ ਗਿਣੀ ਨਾ, ਉਹੀ ਜੀਭ ਨੂੰ ਲਾ ਲਏ, ਹੱਥ ਧੋਤੇ ਨੇ।
ਹਜੇ ਤਾਂ ਨੋਟ ਗਿਣਨ ਦੀ ਉਹ ਕਰ ਰਹੇ ਮੈਂ ਥੁੱਕ।
ਪਹਿਲਾਂ ਤਾਂ ਗਿਣੇ ਹੋਣਗੇ, ਹੱਥ ਲਾਏ ਜਾ ਤੇਰੇ। ਚੱਲ ਤੁਸੀਂ ਵੀ ਜਦ 11 ਕਰੋੜ ਦੀ ਆਵਾਜ਼ ਲੱਗਣੀ ਆ, ਇਹ ਵੀ ਬਾਈ ਇੱਕ ਨਹੀਂ ਗਿਣਨਗੇ, ਜਿਵੇਂ ਤੈਨੂੰ 11 ਕਰੋੜ ਸੁਣੇ ਤੇ ਮਸ਼ੀਨ ਨੂੰ ਛੱਡ।
ਓਹੋ, ਹਾਂ, ਇਹਦਾ ਫਿਰ ਮਸ਼ੀਨ ਲਿਆਉਣੀ ਪਊ। ਹਾਂਜੀ,
ਇਹ 11 ਕਰੋੜ ਰੁਪਏ ਦਾ ਇਨਾਮ, ਕੋਈ ਮਸ਼ੀਨ ਦੀ ਲੋੜ ਨਹੀਂ, ਸਿੱਧਾ ਅਕਾਊਂਟ 'ਚ ਹੀ ਆਊਗਾ ਕੱਟ ਕਟਾ ਕੇ ਪੰਜਾਬ ਸਰਕਾਰ ਦਾ।
ਅੱਛਾ ਜੀ,
ਠੀਕ ਹੈ, 500 ਦੀ ਟਿਕਟ ਆ, A ਔਰ B C ਤਿੰਨ ਦੇ ਵਿੱਚ ਸੀਰੀਜ਼ ਨੇ। 1500 ਰੁਪਏ ਦਾ ਦੀਵਾਲੀ ਬੰਪਰ ਪੈਂਦਾ ਜੇ ਕਿਸੇ ਨੇ ਪਾਉਣਾ।
ਅੱਛਾ ਜੀ,
ਠੀਕ ਹੈ, ਉਹ ਤੋਂ ਬਾਅਦ ਕਰੋੜ ਕਰੋੜ ਦੇ ਨੇ, 50-50 ਲੱਖ ਦੇ ਹੋਰ ਵੀ ਅਨੇਕਾਂ ਇਨਾਮ ਨੇ।
ਠੀਕ ਹੈ ਜੀ,
ਠੀਕ ਹੈ, ਇਹ ਤੋਂ ਬਾਅਦ ਦੇ ਵਿੱਚ, ਸੌਰੀ, ਇਹ ਤੋਂ ਪਹਿਲਾਂ ਦੀਵਾਲੀ ਤੇ ਆਪਾਂ ਲక్ష్ਮੀ ਦੀ ਪੂਜਾ ਕਰਦੇ ਹਾਂ, ਨਾਲ ਹੀ ਇੱਕ ਗਣੇਸ਼ ਦੀ ਭਗਵਾਨ ਦੀ ਪੂਜਾ ਹੁੰਦੀ ਹੈ ਪਹਿਲਾਂ, ਇਸ ਕਰਕੇ ਗਣੇਸ਼ ਚਤੁਰਥੀ ਬੰਪਰ ਵੀ ਹੈ 3 ਕਰੋੜ ਦਾ।
ਹਾਂਜੀ, ਅੱਛਾ ਜੀ,
ਠੀਕ ਹੈ, ਤੇ ਬਾਕੀ ਤਾਂ ਹੁਣ ਕੀ ਦੱਸਣਾ, ਬਸ ਤੂੰ ਇੰਨੇ ਕੁ ਜੋਗਾ ਹੀ ਆ।
ਠੀਕ ਹੈ ਜੀ। ਨਾ ਜੀ, ਦੱਸ ਦਿਓ।
ਠੀਕ ਹੈ, ਤੇ ਬਾਕੀ ਭਰਾਵਾ ਰੱਬ ਤੇਰਾ ਭਲਾ ਕਰੇ, 1000 ਰੁਪਏ ਦੀ ਟਿਕਟ ਵੀ ਆ।
ਅੱਛਾ ਜੀ, ਕਿਹੜੀ ਹੈ?
ਹਾਂ, ਪੰਜਾਬ 1000 ਰੁਪਏ ਟਿਕਟ ਆ।
ਪੰਜਾਬ ਸਟੇਟ। ਅੱਛਾ ਜੀ, 50 ਲੱਖ ਦਾ ਪ੍ਰਾਈਜ਼ ਇਹਦੇ 'ਚ ਵੀ ਹੈ।
ਹਾਂ, ਹੁਣ ਇਹ ਕੰਬੋ ਪੈਕ ਪਾ ਲਿਓ, ਬਾਕੀ ਮੈਂ ਜਾਣਕਾਰੀ ਦੂੰਗਾ ਫਿਰ। ਤੇ ਜਿਹੜਾ ਜਿਹੜਾ ਵੀਰ ਸਮਝ ਗਿਆ ਸੀ ਵੀ ਇਹ ਐਕਟਿੰਗ ਕਰ ਰਹੇ ਨੇ, ਉਹ ਕਰ ਦੋ ਕਮੈਂਟ, ਜਿਹੜਾ ਨਹੀਂ ਸਮਝਿਆ ਦੁਬਾਰੇ ਵੀਡੀਓ ਦੇਖ ਲਓ।
ਹਾਂਜੀ, ਦੁਬਾਰੇ ਵੀਡੀਓ ਦੇਖ ਲਓ ਤੇ ਬਾਕੀ ਆ ਜਾਓ ਪੰਡਿਤ ਦੀ ਲੋਟਰੀ ਏਜੰਸੀ ਦੇ ਉੱਤੇ ਤੇ ਕੰਬੋ ਬੈਗ ਜ਼ਰੂਰ ਪਾ ਕੇ ਜਾਇਓ, ਕਰੋੜਾਂ ਦੇ ਇਨਾਮ ਨੇ ਜੀ।
ਠੀਕ ਹੈ, ਮਲੇਰਕੋਟਲੇ ਆਉਣਾ ਨਾਲ ਤਾਂ ਦੱਸਦੇ, ਫਿਰ ਤੂੰ ਫਿਰ ਕਹਿਣਾ ਮੈਨੂੰ ਮੇਰੇ ਬੋਲਦਾ
ਉਹ ਪੰਡਿਤ ਫਿਰ ਉਹ ਕੁਛ ਬਾਕੀ ਨੰਬਰ ਸਕਰੀਨ ਤੇ ਦਵਾਂਗੇ ਨਾ ਜੀ।
ਆ। ਨੰਬਰ ਤਾਂ ਬੀਜੀ ਚੱਲਦੇ ਹੁੰਦੇ ਨੇ।
ਵੀ ਜੀ ਚਲੋ ਉਹਦਾ ਲੋਕੇਸ਼ਨ ਪਰ।
ਪੰਡਿਤ ਲੋਟਰੀ ਮਾਲੇਰਕੋਟਲਾ, ਰਾਜੇ ਦਾ ਬਾਗ, ਨੇੜੇ ਅੰਬਾਲਾ ਅੱਖਾਂ ਦਾ ਹਸਪੀਟਲ ਤੇ ਨੇੜੇ ਖੇੜੀ ਬਦਲ ਬੂਟ ਹਾਊਸ।
ਅੱਛਾ ਜੀ, ਫਿਰ ਇਹ ਵੀ ਦੱਸ ਦਿਓ ਜੀ ਮੰਗਲਵਾਰ ਤੇ ਸ਼ਨੀਵਾਰ ਦਾ
ਮੰਗਲਵਾਰ ਨੂੰ ਬਠਿੰਡਾ। ਨਹੀਂ, ਮੈਥੋਂ ਕੀ ਦੱਸਣਾ, ਆਪ ਹੀ ਦੱਸ, ਤੈਨੂੰ ਪਤਾ ਮੰਗਲਵਾਰ ਨੂੰ ਕਿੱਥੇ ਹੁੰਦਾ।
ਦੱਸ ਦਿਓ ਤੁਸੀਂ ਫਿਰ।
ਮੰਗਲਵਾਰ ਨੂੰ ਬਠਿੰਡੇ, ਸ਼ਨੀਵਾਰ ਨੂੰ ਲੁਧਿਆਣੇ। ਬਾਕੀ ਪਹੁੰਚੋ ਪੰਡਿਤ ਲੋਟਰੀ ਮਾਲੇਰਕੋਟਲਾ ਤੇ ਜੇ ਬਣਨਾ ਕਰੋੜਪਤੀ, ਏਦਾਂ ਹੀ ਹਾਸੇ ਸੋਚਦੇ ਰਿਹਾ ਕਰੋਗੇ ਜਾਂ ਤੁਹਾਡੇ ਕੋਲ ਰੁਪਈਏ ਰੁਪਈਏ ਹੋਗੇ। ਠੀਕ ਹੈ, ਓਕੇ।
ਧੰਨਵਾਦ ਜੀ।